ਦੋਸਤੋ, ਮੈਂ ਡਾਕਟਰ ਮਨਪ੍ਰੀਤ ਸਿੰਘ ਮਾਨ ਅੱਜ ਜਿਸ ਬਿਮਾਰੀ ਬਾਰੇ ਤੁਹਾਨੂੰ ਦੱਸਣ ਜਾ ਰਿਹਾ, ਇਹਦੇ ਵਿੱਚ ਰੋਗੀ ਨੂੰ ਉਹਦਾ ਸਰੀਰ ਇੱਕਦਮ ਝੂਠਾ ਜਿਹਾ ਪੈਣਾ ਸ਼ੁਰੂ ਹੋ ਜਾਂਦਾ, ਸਾਹ ਔਖਾ ਆਉਣਾ ਸ਼ੁਰੂ ਹੋ ਜਾਂਦਾ, ਮੱਥੇ 'ਤੇ ਠੰਡੀਆਂ ਤਰੇਲੀਆਂ ਆਉਣੀਆਂ ਲੱਗ ਜਾਂਦੀਆਂ ਨੇ, ਸਰੀਰ ਨੂੰ ਕੰਬਣੀ ਛਿੜ ਜਾਂਦੀ ਹੈ, ਦੰਦ ਵੱਜਣ ਲੱਗ ਜਾਂਦੇ ਨੇ, ਸਰੀਰ ਕੰਬਣ ਲੱਗ ਜਾਂਦਾ, ਹੱਥ ਪੈਰ ਕੰਬਣ ਲੱਗ ਜਾਂਦੇ ਨੇ ਅਤੇ ਲੱਤਾਂ 'ਚ ਜਿਵੇਂ ਜਿਵੇਂ ਜਾਨ ਨਿਕਲਦੀ ਹੁੰਦੀ ਇਸ ਤਰ੍ਹਾਂ ਲੱਗਣ ਲੱਗ ਜਾਂਦਾ, ਦਿਲ ਦੀ ਧੜਕਣ, ਦਿਲ ਫਟਾਫਟ ਫਟ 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 ਵੱਜਣ ਲੱਗ ਜਾਂਦਾ, ਧੜਕਣ ਬਹੁਤ ਵੱਧ ਜਾਂਦੀ ਆ, ਗਲਾ ਸੁੱਕਣ ਲੱਗ ਜਾਂਦਾ, ਪਿਆਸ ਲੱਗਦੀ ਹੈ ਘੁੱਟ ਘੁੱਟ ਪਾਣੀ ਦੀ, ਮਨ ਬਹੁਤ ਬੇਚੈਨ ਹੋ ਜਾਂਦਾ ਅਤੇ ਇੱਦਾਂ ਲੱਗਦਾ ਵੀ ਮੈਨੂੰ ਕੋਈ ਮਤਲਬ ਮੇਰੀ ਮੌਤ ਆਉਣ ਵਾਲੀ ਹੈ ਜਾਂ ਮੈਨੂੰ ਬਸ ਅਟੈਕ ਹੋ ਜਾਣਾ ਹੁਣ। ਮਨ ਦੇ ਵਿੱਚ ਡਰ, ਬੇਚੈਨੀ, ਘਬਰਾਹਟ ਇੰਨੀ ਜ਼ਿਆਦਾ ਵੱਧ ਜਾਂਦੀ ਆ, ਮਤਲਬ ਜਾਂ ਤਾਂ ਉਹਨੂੰ ਲੱਗਦਾ ਮੈਂ ਬੇਹੋਸ਼ ਹੋ ਜਾਣਾ ਜਿਹੜਾ ਮਰੀਜ਼ ਹੁੰਦਾ ਹੈ, ਜਾਂ ਮੇਰੀ ਮੌਤ ਹੋ ਜਾਣੀ ਹੈ ਅਤੇ ਜਾਂ ਮੈਨੂੰ ਅਟੈਕ ਆ ਜਾਣਾ। ਮਤਲਬ ਇਸ ਤਰ੍ਹਾਂ ਜਿਹੜੇ ਸਿੰਪਟਮ ਜਦੋਂ ਆਉਣ, ਇਹਨਾਂ 'ਚੋਂ ਕੁਛ, ਸਾਰੇ ਤਾਂ ਨਹੀਂ ਹਰ ਇੱਕ ਬੰਦੇ ਦੇ ਵਿੱਚ ਆਉਂਦੇ, ਕੁਛ ਸਿੰਪਟਮ ਜਦੋਂ ਇਹਨਾਂ ਵਿੱਚ ਆਉਣੇ ਸ਼ੁਰੂ ਹੋ ਜਾਣ ਅਚਾਨਕ, ਮਤਲਬ ਚੰਗੇ ਭਲੇ ਬੰਦੇ ਦੇ ਬੈਠੇ ਬੈਠੇ, ਉਹ ਵੀ ਇਹ ਜ਼ਿਆਦਾ ਜਿਹੜੇ ਸਿੰਪਟਮ ਹੁੰਦੇ ਨੇ ਜਦੋਂ ਕੋਈ ਆਪਾਂ fear, ਕੋਈ ਡਰ ਦੀ ਸਿਚੁਏਸ਼ਨ ਹੁੰਦੀ ਨਾ, ਉਦੋਂ ਦੇ ਸਿੰਪਟਮ ਨੇ ਇਹ ਸਾਰੇ। ਜੇ ਮੰਨ ਲਓ ਕਿਸੇ ਨੇ ਕੋਈ ਦੇਖ ਲਿਆ, ਸ਼ੇਰ ਦੇਖ ਲਿਆ ਜਿਵੇਂ ਜੰਗਲ 'ਚ ਫਸ ਗਿਆ, ਜਾਂ ਕੋਈ ਡੈਥ ਐਕਸਪੀਰੀਅੰਸ ਦੇਖ ਰਿਹਾ ਨੇੜੇ ਤੋਂ, ਮਤਲਬ ਉਦੋਂ ਆਉਣੇ ਆਉਣੇ ਚਾਹੀਦੇ ਨੇ ਸਾਰੇ ਸਿੰਪਟਮ। ਪਰ ਜਦੋਂ ਬਿਨਾਂ ਕਿਸੇ ਡਰ ਤੋਂ ਇਹ ਸਿੰਪਟਮ ਆਉਣ ਲੱਗ ਜਾਣ ਤਾਂ ਇਹਨੂੰ ਕੀ ਪੈਨਿਕ ਅਟੈਕ ਦੇ ਨਾਂ ਦੀ ਜਿਹੜੀ ਇੱਕ ਬਿਮਾਰੀ ਆ ਉਹ ਹੋ ਜਾਂਦੀ ਹੈ ਜਦੋਂ ਉਹ ਬੰਦੇ ਨੂੰ। ਅਤੇ ਜਿਹੜੇ ਆਲੇ ਦੁਆਲੇ ਦੇ ਤੁਹਾਡੇ ਰਿਸ਼ਤੇਦਾਰ ਹੁੰਦੇ ਨੇ, ਤੁਹਾਡੇ ਘਰ ਦੇ ਮੈਂਬਰ, ਉਹ ਮਰੀਜ਼ ਦੇ ਇੰਨਾ ਜ਼ਿਆਦਾ ਘਬਰਾ ਜਾਂਦੇ ਨੇ, ਉਹਨੂੰ ਚੱਕ ਕੇ ਫਟਾਫਟ ਹੋਸਪਿਟਲ ਲੈ ਕੇ ਜਾਂਦੇ ਨੇ ਐਮਰਜੈਂਸੀ ਵਾਰਡ ਦੇ ਵਿੱਚ। ਉੱਥੇ ਈਕੋ ਹੁੰਦੀ ਆ, ECG ਹੁੰਦੀ ਆ ਹਾਰਟ ਦੀ, ਪਰ ਆਉਂਦਾ ਕੁਛ ਵੀ ਨਹੀਂ ਅਤੇ ਮਰੀਜ਼ ਅੱਧੇ ਘੰਟੇ ਬਾਅਦ ਬਿਲਕੁਲ ਨੋਰਮਲ ਹੋ ਜਾਂਦਾ, ਚੰਗਾ ਭਲਾ ਗੱਲਾਂ ਕਰਨ ਲੱਗ ਜਾਂਦਾ। ਹੁੰਦਾ ਇਹ ਥੋੜ੍ਹੇ ਕਈਆਂ ਨੂੰ ਤਾਂ 1-2 ਮਿੰਟ ਲਈ ਹੁੰਦਾ, ਕਈਆਂ ਦੀ ਜਿਹੜੀ ਡਿਊਰੇਸ਼ਨ ਆ 10 ਤੋਂ 20, 15, 20 ਮਿੰਟ ਤੱਕ ਵੀ ਹੋ ਸਕਦੀ ਆ ਅਤੇ ਅੱਧੇ ਘੰਟੇ ਬਾਅਦ ਬਿਲਕੁਲ ਨੋਰਮਲ ਹੋ ਜਾਂਦਾ। ਜਦੋਂ ਪਹਿਲੀ ਵਾਰ ਇਹ ਅਟੈਕ ਆਉਂਦਾ ਇਸ ਤਰ੍ਹਾਂ ਦਾ ਕਿਸੇ ਨੂੰ, ਉਹ ਬੰਦਾ ਬਹੁਤ ਘਾਬਰ ਜਾਂਦਾ ਅਤੇ ਉਹਨੂੰ ਫਿਰ ਫਿਊਚਰ 'ਚ ਵੀ ਚਿੰਤਾ ਲੱਗੀ ਰਹਿੰਦੀ, ਮੈਨੂੰ ਅਟੈਕ ਆ ਇਸ ਤਰ੍ਹਾਂ ਨਾ ਆ ਜਾਵੇ, ਦੁਬਾਰਾ ਨਾ ਆ ਜਾਵੇ। ਉਹ ਜਦੋਂ ਚਿੰਤਾ ਲੱਗਦੀ ਆ, ਦੁਬਾਰਾ ਫੇਰ ਅਟੈਕ ਹੋ ਜਾਂਦਾ ਇਸ ਤਰ੍ਹਾਂ। ਕਈਆਂ ਨੂੰ ਤਾਂ ਹਫ਼ਤੇ ਹਫ਼ਤੇ ਬਾਅਦ ਮਤਲਬ ਆਉਂਦਾ, ਕਈਆਂ ਨੂੰ ਇੱਕ ਅਟੈਕ ਆ ਕੇ ਮੁੜ ਕੇ ਨਹੀਂ ਆਉਂਦਾ ਜ਼ਿੰਦਗੀ 'ਚ, ਅਤੇ ਕਈਆਂ ਨੂੰ ਹਰ ਰੋਜ਼ ਹੀ ਆਉਣ ਲੱਗ ਜਾਂਦਾ। ਤਾਂ ਜਿਹਨਾਂ ਨੂੰ ਹਰ ਰੋਜ਼ ਆਉਣ ਲੱਗ ਜਾਂਦਾ ਫਿਰ ਇਹ ਬਹੁਤ ਗੰਭੀਰ ਸਮੱਸਿਆ। ਜਿਹਨੂੰ ਇੱਕ ਵਾਰ ਆਇਆ ਅਟੈਕ, ਉਹ ਤਾਂ ਮਤਲਬ ਉਹਨੂੰ ਪੈਨਿਕ ਅਟੈਕ ਦਾ ਨਾਮ ਦਿੱਤਾ ਜਾਂਦਾ। ਜੇ ਵਾਰ-ਵਾਰ ਇਹ ਉਹਨੂੰ ਅਟੈਕ ਆਉਣੇ ਸ਼ੁਰੂ ਹੋ ਜਾਣ ਕਿਸੇ ਨੂੰ ਤਾਂ ਪੈਨਿਕ ਅਟੈਕ ਡਿਸਆਰਡਰ, ਮਤਲਬ ਉਹਨੂੰ ਫਿਰ ਡਿਸਆਰਡਰ ਮੰਨਿਆ ਜਾਂਦਾ ਵੀ ਇਹ ਬਿਮਾਰੀ ਹੋ ਗਈ।
ਇਹਦੇ ਕਾਰਨ ਕੀ ਨੇ ਪੈਨਿਕ ਅਟੈਕ ਹੋਣ ਦੇ, ਕਿਉਂ ਇਹ ਹੁੰਦਾ, ਕਿੱਥੇ ਇਹਦੀਆਂ ਜੜ੍ਹਾਂ ਨੇ, ਕੀ ਇਹਦਾ ਮਨੋਵਿਗਿਆਨ ਆ, ਮਤਲਬ ਕਿਵੇਂ ਇਹ ਚੰਗੇ ਭਲੇ ਬੰਦੇ ਨੂੰ ਕਿਉਂ ਆਉਣੇ ਸ਼ੁਰੂ ਹੋ ਜਾਂਦੇ ਨੇ ਪੈਨਿਕ ਅਟੈਕ ਜਿਹੜੇ ਹੁੰਦੇ ਨੇ। ਹਾਲਾਂਕਿ ਬੰਦਾ ਬਿਲਕੁਲ ਸਹੀ ਹੁੰਦਾ ਲਾਈਫ ਦੇ ਵਿੱਚ, ਚੰਗਾ ਭਲਾ ਬੈਠਾ ਹੁੰਦਾ, ਕਿਸੇ ਦਫ਼ਤਰ ਬੈਠਾ, ਮਤਲਬ ਕਿਉਂ ਆਉਂਦੇ ਨੇ, ਇਹਦੇ ਪਿੱਛੇ ਮਨੋਵਿਗਿਆਨ ਕੀ ਆ ਤੇ ਆਪਾਂ ਇਹਨਾਂ ਨੂੰ ਬਿਨਾਂ ਦਵਾਈ ਤੋਂ ਕਿਵੇਂ ਠੀਕ ਕਰ ਸਕਦੇ ਹਾਂ, ਇਹ ਸਾਰਾ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ, ਤਾਂ ਵੀਡੀਓ ਧਿਆਨ ਨਾਲ ਸੁਣਿਓ। ਸਭ ਤੋਂ ਪਹਿਲਾਂ ਜਿਹੜਾ ਤੁਸੀਂ ਪੈਨਿਕ ਅਟੈਕ ਤਾਂ ਸਮਝ ਗਏ, ਮਤਲਬ ਉਹਦੇ ਜਿਹੜੇ ਮੈਂ ਪਹਿਲਾਂ ਦੱਸੇ ਨੇ ਉਹ ਸਾਰੇ ਸਿੰਪਟਮ ਨੇ, ਉਹਨਾਂ ਚੋਂ ਕੁਝ ਵੀ ਆ ਸਕਦੇ ਨੇ ਕਿਸੇ ਵੀ ਬੰਦੇ ਨੂੰ। ਜਦੋਂ ਕੋਈ ਡਰ ਜਿਹੜਾ ਮਨ ਦੇ ਵਿੱਚ ਅਚੇਤ ਮਨ 'ਚ ਉੱਠਦਾ, ਜਿਹਦੀ ਕੋਈ ਹੋਂਦ ਨਹੀਂ ਹੁੰਦੀ, ਮਤਲਬ ਐਟ ਪ੍ਰੈਜ਼ੈਂਟ ਕੋਈ ਇਸ ਤਰ੍ਹਾਂ ਦੀ ਡਰ ਵਾਲੀ ਸਿਚੁਏਸ਼ਨ ਨਹੀਂ, ਪਰ ਬੰਦੇ ਨੂੰ ਡਰ ਵਾਲੇ ਜਦੋਂ ਸਿੰਪਟਮ ਆਉਣੇ ਸ਼ੁਰੂ ਹੋ ਜਾਣ ਤਾਂ ਉਹਨੂੰ ਪੈਨਿਕ ਅਟੈਕ ਕਿਹਾ ਜਾਂਦਾ। ਅਸਲ 'ਚ ਇਹ ਹੁੰਦਾ ਇੱਕ ਘਬਰਾਹਟ ਦਾ ਦੌਰਾ, ਮਤਲਬ ਜਦੋਂ ਮਨ 'ਚ ਬੇਚੈਨੀ, anxiety, ਚਿੰਤਾ ਬਹੁਤ ਜ਼ਿਆਦਾ ਜਾਂ ਤੇ ਡਰ ਬਹੁਤ ਜ਼ਿਆਦਾ ਵੱਧ ਜਾਂਦਾ ਅਨਕੌਂਸ਼ੀਅਸ ਜਿਹੜੇ ਸਬਕੌਂਸ਼ੀਅਸ ਮਾਈਂਡ ਨੇ ਆਪਣੇ ਸਬਕੌਂਸ਼ੀਅਸ ਮਾਈਂਡ ਵਿੱਚ, ਤਾਂ ਪੈਨਿਕ ਅਟੈਕ ਆ ਜਾਂਦਾ ਬੰਦੇ ਨੂੰ। ਤਾਂ ਇਹਦੇ ਕਾਰਨ ਕੀ ਨੇ ਪੈਨਿਕ ਅਟੈਕ ਹੋਣ ਦੇ? ਦੋ ਕਾਰਨ ਇਹਦੇ ਬ੍ਰੇਨ ਦੇ ਵਿੱਚ ਮੇਨ ਨੇ, ਜਿਹੜੇ ਪ੍ਰਮੁੱਖ ਨੇ। ਇੱਕ ਤਾਂ ਜਿਹੜਾ ਅਮਿਗਡਲਾ ਇੱਕ ਪੋਰਸ਼ਨ ਹੁੰਦਾ ਬ੍ਰੇਨ ਦਾ, ਉਹਦੇ ਵਿੱਚ ਇੰਬੈਲੈਂਸ ਆਉਣਾ ਸ਼ੁਰੂ ਹੋ ਜਾਂਦਾ ਕੁਝ, ਜਿਹੜਾ ਕਿ ਆਪਣੇ ਇਮੋਸ਼ਨ ਤੇ fear ਨੂੰ ਕੰਟਰੋਲ ਕਰਦਾ। ਇੱਕ ਤਾਂ ਇਹ ਕਾਰਨ ਆ ਬ੍ਰੇਨ ਦਾ। ਦੂਜਾ ਜਿਹੜੇ ਕੈਮੀਕਲ ਨੇ ਉਹਨਾਂ ਦਾ ਇੰਬੈਲੈਂਸ ਹੋ ਜਾਂਦਾ। ਉਹ ਕਿਹੜੇ ਕਿਹੜੇ ਨੇ? ਉਹ ਜਿਹੜੇ ਹਾਰਮੋਨ ਨੇ, ਕੋਰਟੀਸੋਲ, ਗਾਬਾ ਤੇ ਸੈਰੋਟੋਨਿਨ। ਜਿਹੜਾ ਸੈਰੋਟੋਨਿਨ ਆ, ਇਹ ਹੈਪੀ ਹਾਰਮੋਨ ਆ, ਜਿਹੜਾ ਆਪਾਂ ਨੂੰ ਕੋਈ ਵੀ ਖੁਸ਼ੀ ਦਾ ਅਹਿਸਾਸ ਹੁੰਦਾ ਤਾਂ ਇਹ ਹਾਰਮੋਨ ਉਸ ਟਾਈਮ ਰਿਲੀਜ਼ ਹੁੰਦਾ। ਤੇ ਜਿਹੜੇ ਬੰਦੇ depression 'ਚ ਚਲੇ ਜਾਂਦੇ ਨੇ, ਉਹਦਾ ਕਾਰਨ ਇਹੀ ਹਾਰਮੋਨ ਆ, ਇਹ ਹਾਰਮੋਨ ਘਟ ਜਾਂਦਾ ਉਹਨਾਂ ਦਾ। ਇਹਦੇ ਘਟਣ ਕਰਕੇ ਹੀ ਬੰਦੇ ਨੂੰ depression, ਜਿਹੜੇ ਨੈਗੇਟਿਵ ਥਾਟਸ, ਜਿਹੜੀਆਂ ਫੀਲਿੰਗਸ ਨੇ, ਉਹ ਆਉਣੀ ਸ਼ੁਰੂ ਹੋ ਜਾਂਦੀਆਂ ਨੇ। ਤਾਂ ਜਿਨ੍ਹਾਂ ਦਾ ਇਹ ਸੈਰੋਟੋਨਿਨ ਲੈਵਲ ਸਹੀ ਰਹਿੰਦਾ, ਉਹਨਾਂ ਨੂੰ depression ਕਦੇ ਨਹੀਂ ਹੋ ਸਕਦਾ। ਦੂਜਾ ਜਿਹੜਾ ਮੇਨ ਜਿਹੜੇ ਇਹਦਾ ਕਾਰਨ ਆ ਮਾਨਸਿਕ, ਜਿਹੜਾ ਮਨ ਦੇ ਨਾਲ ਆਪਣੇ ਰਿਲੇਟਡ ਆ, ਉਹ ਕਿਹੜੇ ਫੈਕਟਰ ਨੇ ਜਿਹੜੇ ਮਤਲਬ ਇਹਨੂੰ ਪੈਨਿਕ ਅਟੈਕ ਨੂੰ ਜਨਮ ਦਿੰਦੇ ਨੇ, ਜਿੱਥੇ ਇਹਦੀਆਂ ਜੜ੍ਹਾਂ ਸ਼ੁਰੂ ਹੁੰਦੀਆਂ ਨੇ। ਪੈਨਿਕ ਅਟੈਕ ਦੀਆਂ ਜਿਹੜੀਆਂ ਜੜ੍ਹਾਂ ਨੇ ਅਕਸਰ ਬਚਪਨ ਦੇ ਵਿੱਚ ਆਪਣੇ ਲੱਗਣੇ ਸ਼ੁਰੂ ਹੋ ਜਾਂਦੀਆਂ ਨੇ। ਕੋਈ ਵੀ ਜਿਹੜੇ ਐਡਵਰਸ ਜਿਹੜੇ ਚਾਈਲਡਹੁੱਡ ਆਪਣੇ ਐਕਸਪੀਰੀਅੰਸ ਨੇ, ਜਿਵੇਂ ਕਿਸੇ ਦੇ ਮਾਤਾ ਪਿਤਾ ਦੀ ਬਚਪਨ ਦੇ ਵਿੱਚ ਡੈਥ ਹੋ ਗਈ, ਬੱਚਾ ਜਦੋਂ 5 ਸਾਲ ਦਾ ਸੀਗਾ ਤੇ ਉਹਨੂੰ ਹੋਸਟਲ ਪੜ੍ਹਨ ਭੇਜਤਾ, ਜਾਂ ਕੋਈ ਉਹਨੇ ਬਚਪਨ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਬਹੁਤ ਵੱਡਾ ਫੀਅਰ ਐਕਸਪੀਰੀਅੰਸ ਕੀਤਾ, ਕਿਸੇ ਦਾ ਕੋਈ ਐਕਸੀਡੈਂਟ ਦੇਖ ਲਿਆ ਜਾਂ ਮੌਤ ਨੂੰ ਨਜ਼ਦੀਕ ਤੋਂ ਦੇਖਿਆ ਬਹੁਤ, ਜਿੱਥੇ ਬਹੁਤ ਡਰ ਗਿਆ, ਜਾਂ ਜਿਵੇਂ 84 ਦੇ ਵਿੱਚ ਮਾਹੌਲ ਸੀ, ਪੁਲਿਸ ਟੌਰਚਰ ਕਰਦੀ ਸੀ, ਕੁੱਟਦੀ ਸੀ, ਘਰੋਂ ਚੱਕ ਕੇ ਲੈ ਜਾਂਦੀ ਸੀ, ਤਾਂ ਜਿਹੜੀ ਘਰ ਵਾਲੀ ਜਾਂ ਉਹਦੀ ਮਾਂ ਸੀ ਉਸ ਪਰਸਨ ਦੀ, ਉਹਦੇ ਵਿੱਚ ਫੀਅਰ ਮਾਈਂਡ 'ਚ ਇੰਨਾ ਕ੍ਰੀਏਟ ਹੋ ਜਾਂਦਾ ਸੀ ਤਾਂ ਪੈਨਿਕ ਅਟੈਕ ਅੱਗੇ ਜਾ ਕੇ ਆਉਣੇ ਸੁਭਾਵਿਕ ਸੀ। ਤਾਂ ਇਸ ਤਰ੍ਹਾਂ ਦੇ ਜਿਹੜੇ ਬੈਡ ਐਕਸਪੀਰੀਅੰਸ ਨੇ, ਪਾਸਟ ਆਪਣੀਆਂ ਮੈਮਰੀਜ਼ ਨੇ, ਉਹ ਇਹਦੇ ਲਈ ਰਿਸਪੋਂਸੀਬਲ ਹੁੰਦੀਆਂ ਨੇ। ਅਤੇ ਤੀਜਾ ਕਾਰਨ ਇਹਦਾ depression, ਜਿਹੜੇ ਬੰਦੇ depression ਦੇ ਵਿੱਚ ਨੇ, ਕਾਰਨ ਤਾਂ ਪਿੱਛੇ ਉਹੀ ਨੇ ਨਾ, ਪਾਸਟ ਕੋਈ ਜਿਹੜੇ ਆਪਣੇ ਪੇਨਫੁਲ ਮੈਮਰੀਜ਼ ਪਈਆਂ ਨੇ, ਅਤੇ ਜਾਂ ਬੱਚਾ ਜਿਹੜਾ ਨਿਗਲੈਕਟ ਕੀਤਾ ਗਿਆ, ਬਾਕੀ ਬੱਚਿਆਂ ਨੂੰ ਦੂਜਿਆਂ ਨੂੰ ਪਿਆਰ ਦਿੱਤਾ ਗਿਆ ਜ਼ਿਆਦਾ ਅਤੇ ਉਹਨੂੰ ਨਿਗਲੈਕਟ ਬਹੁਤ ਕੀਤਾ ਗਿਆ, ਅਤੇ ਜਾਂ ਕਾਰਨ ਜਿਹੜਾ ਉਹਦਾ ਫਿਜ਼ੀਕਲ, ਮੈਂਟਲ ਅਤੇ ਸੈਕਸ਼ੂਅਲ ਅਬਿਊਜ਼। ਬੱਚਾ 5 ਕੁ ਸਾਲ ਦਾ ਸੀ, ਉਹਦਾ ਕਿਸੇ ਨੇ ਸੈਕਸ਼ੂਅਲ ਅਬਿਊਜ਼ ਕੀਤਾ, ਕਿਸੇ ਉਹਦੇ ਰਿਸ਼ਤੇਦਾਰ ਨੇ ਜਾਂ ਕਿਸੇ ਹੋਰ ਵੱਡੇ ਜਾਂ ਕਿਸੇ ਦੋਸਤ ਮਿੱਤਰ ਨੇ ਉਹਦੇ ਨਾਲ ਫਿਜ਼ੀਕਲ ਉਹਦੇ ਆਗਿਆ ਤੋਂ ਬਿਨਾਂ ਜਿਹੜੇ ਸੰਬੰਧ ਬਣਾਏ, ਜਾਂ ਬੱਚੇ ਨੂੰ ਟੌਰਚਰ ਬਹੁਤ ਕੀਤਾ ਗਿਆ ਮੈਂਟਲੀ ਅਤੇ ਫਿਜ਼ੀਕਲੀ, ਮਤਲਬ ਬਾਪ ਉਹਦਾ ਕੁੱਟਦਾ ਰਿਹਾ ਉਹਨੂੰ ਬਹੁਤ ਜ਼ਿਆਦਾ, ਬਹੁਤ ਉਹਦੇ ਨਾਲ ਸਖਤੀ ਨਾਲ ਪੇਸ਼ ਆਉਂਦਾ ਰਿਹਾ, ਉਹਨੂੰ ਡੰਡੇ ਨਾਲ ਜਾਂ ਬੈਲਟਾਂ ਨਾਲ ਕੁੱਟਦਾ ਰਿਹਾ, ਤਾਂ ਇਹ ਅੱਗੇ ਜਾ ਕੇ ਜਿਹੜੀ ਪੈਨਿਕ ਅਟੈਕ ਦੀ ਜਿਹੜੀ ਬਿਮਾਰੀ ਆ ਉਹਨੂੰ ਜਨਮ ਦਿੰਦੇ ਨੇ, ਇਹ ਜਿਹੜੇ ਸਾਰੇ ਕਾਰਨ ਨੇ। ਅਤੇ ਜਵਾਨੀ ਦੇ ਵਿੱਚ ਜਿਹੜਾ ਮੇਨ ਕਾਰਨ ਆ ਇਮੋਸ਼ਨਲ ਸੈਪਰੇਸ਼ਨ, ਕਿਸੇ ਦਾ ਬ੍ਰੇਕਅਪ ਹੋ ਗਿਆ ਮੁੰਡੇ ਦਾ ਕੁੜੀ ਦੇ ਨਾਲ, ਬੁਆਏਫਰੈਂਡ ਜਿਹੜਾ ਗਰਲਫਰੈਂਡ, ਕੋਈ ਇਮੋਸ਼ਨਲੀ ਬਹੁਤ ਅਟੈਚ ਸੀ ਉਹਦੇ ਨਾਲ, ਲੜਕਾ ਲੜਕੀ ਦੇ ਨਾਲ ਜਾਂ ਲੜਕੀ ਲੜਕੇ ਦੇ ਨਾਲ, ਅਤੇ ਉਹਦਾ ਬ੍ਰੇਕਅਪ ਹੋ ਜਾਂਦਾ ਅਤੇ ਇਹ ਅੱਗੇ ਜਾ ਕੇ ਫਿਰ ਪੈਨਿਕ ਅਟੈਕ ਜਿਹੜੀ ਬਿਮਾਰੀ ਉਹਦਾ ਰੂਪ ਧਾਰਨ ਕਰ ਲੈਂਦੀ, ਕਿਉਂਕਿ ਉਹ ਇਮੋਸ਼ਨ ਉਹਦੇ ਨਾਲ ਸਟਰੋਂਗਲੀ ਇਮੋਸ਼ਨਲੀ ਬਾਊਂਡ ਹੁੰਦਾ ਬਹੁਤ ਜ਼ਿਆਦਾ। ਜਾਂ ਕੋਈ ਜਿਹਦੇ ਨਾਲ ਬੰਦਾ ਅਟੈਚ ਹੁੰਦਾ ਬਹੁਤ ਜ਼ਿਆਦਾ, ਉਹਦੀ ਡੈਥ ਹੋ ਜਾਵੇ, ਚਾਹੇ ਕੋਈ ਫਰੈਂਡ ਵੀ ਹੋ ਸਕਦਾ ਜਿਹਦੇ ਨਾਲ ਬਹੁਤ ਜ਼ਿਆਦਾ ਪਰਸਨ ਅਟੈਚ ਹੁੰਦਾ, ਜਾਂ ਕੋਈ ਉਹਦਾ ਐਨੀਮਲ ਪੈਟ ਐਨੀਮਲ ਵੀ ਹੋ ਸਕਦਾ, ਕਿਸੇ ਆਪਣੀ ਡੋਗੀ ਨਾਲ ਅਟੈਚ ਸੀ ਕੋਈ ਬੰਦਾ, ਕੋਈ ਘਰ 'ਚ ਉਹਨੇ ਪਾਲਿਆ ਹੋਇਆ ਸੀ। ਤਾਂ ਇਹ ਜਿਹੜੇ ਕਾਰਨ, ਇਹ ਵੀ ਬਹੁਤ ਵੱਡਾ ਫੈਕਟਰ ਆ ਇਮੋਸ਼ਨਲ ਸੈਪਰੇਸ਼ਨ। ਇਹਦੇ ਨਾਲ ਸਾਰਾ ਉਹਦਾ ਮਤਲਬ ਮਾਨਸਿਕ ਸੰਤੁਲਨ ਬੰਦੇ ਦਾ ਇੱਕ ਵਾਰੀ ਵਿਗੜ ਜਾਂਦਾ, ਚਾਹੇ ਉਹ ਸੰਭਲ ਜਾਵੇ ਟਾਈਮ ਟੂ ਟਾਈਮ, ਪਰ ਅੱਗੇ ਜਾ ਕੇ ਫੇਰ ਉਹਨੂੰ ਇਸ ਤਰ੍ਹਾਂ ਦੇ ਜਿਹੜੇ ਪੈਨਿਕ ਅਟੈਕ ਆਉਣੇ ਸ਼ੁਰੂ ਹੋ ਜਾਂਦੇ ਨੇ। ਤਾਂ ਇਹ ਸੀ ਸਾਰੇ ਇਹਦੇ ਹੋਣ ਦੇ ਕਾਰਨ। ਇਹਨਾਂ ਨੂੰ ਪੈਨਿਕ ਅਟੈਕ ਨੂੰ ਜਿਹੜਾ ਟਰੀਟਮੈਂਟ ਦੇ ਲਈ ਕੀ ਦਿੱਤਾ ਜਾਂਦਾ? SSR1, selective serotonin reuptake inhibitor, ਤੇ ਇੱਕ SNR1, ਇਹ ਮੈਡੀਸਨਾਂ ਜਿਹੜੀਆਂ ਡਾਕਟਰ ਪ੍ਰਸਕ੍ਰਾਈਬ ਕਰਦੇ ਨੇ। ਤੀਜੀਆਂ ਹੈਗੀਆਂ ਬੈਂਜੋਡਾਇਆਜ਼ੀਪਾਈਨਸ।
ਇਹ ਜਿਹੜੀਆਂ ਨੇ ਬੈਂਜੋਡਾਇਆਜ਼ੀਪਾਈਨ, ਇਹਦੇ 'ਚ ਕਲੋਨਾਜ਼ੀਪਾਮ ਤੇ ਡਾਇਆਜ਼ੀਪਾਮ ਇਹ ਆਉਂਦੀਆਂ ਨੇ, ਤੇ ਇਹ ਨੇ ਜਿਹੜੀਆਂ ਡਰੱਗ ਐਡਿਕਸ਼ਨ ਕਰਦੀਆਂ ਨੇ ਜਿਹੜੀਆਂ ਇਹ ਖਤਰਨਾਕ ਨੇ ਜਿਹੜੀਆਂ ਇਹ ਦਵਾਈਆਂ ਲੈਣੀਆਂ। ਇਹ ਤੁਸੀਂ ਜੇ ਇੱਕ ਵਾਰੀ ਲੈਣ ਲੱਗ ਗਏ, ਤੁਹਾਨੂੰ ਐਡਿਕਸ਼ਨ ਹੋ ਜਾਣੀ ਇਹਨਾਂ ਦੀ, ਵੀ ਇਹਨਾਂ ਤੋਂ ਬਿਨਾਂ ਤੁਹਾਨੂੰ ਫਿਰ ਨੀਂਦ ਆਉਣੀ ਹੋਈ ਨਹੀਂ। ਇਹ ਇਸ ਕਰਕੇ ਜਿਹੜੇ ਸਿਆਣੇ ਡਾਕਟਰ ਨੇ, ਉਹ ਇਹਨਾਂ ਨੂੰ ਦੇਣ ਤੋਂ ਗੁਰੇਜ਼ ਕਰਦੇ ਨੇ, ਉਹ SSR1 ਤੇ ਉਹੀ ਦਿੰਦੇ ਨੇ। ਪਰ ਜਿਹੜੀਆਂ ਇਹ ਮੈਡੀਸਨਾਂ ਨੇ, depression ਜਾਂ anxiety ਜਾਂ ਪੈਨਿਕ ਡਿਸਆਰਡਰ, ਜਿੰਨੀਆਂ ਵੀ ਆਪਣੇ ਇਸ ਤਰ੍ਹਾਂ ਦੀਆਂ ਬਿਮਾਰੀਆਂ ਨੇ, ਉਹਨਾਂ ਲਈ ਜਿਹੜੀਆਂ ਪ੍ਰਸਕ੍ਰਾਈਬ ਕਰਦੇ ਨੇ, ਇਹ ਟਰੀਟਮੈਂਟ ਨਹੀਂ ਕਰ ਸਕਦੀਆਂ ਉਹਨਾਂ ਦਾ, ਨਾ ਹੀ ਕਰਦੀਆਂ ਨੇ, ਕਿਉਂਕਿ ਇਹ ਸਿੰਪਟਮ ਨੂੰ ਐਡਰੈਸ ਕਰਦੀਆਂ ਨੇ ਸਿਰਫ ਉੱਪਰਲੇ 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 ਲੈਵਲ ਤੇ ਜਿਹੜੇ ਆ ਰਹੇ ਹੁੰਦੇ ਨੇ। ਮਤਲਬ ਬੰਦਾ ਨਾ ਜਿਉਂਦਿਆਂ 'ਚ ਨਾ ਮਰਿਆਂ ਦੇ ਵਿੱਚ ਠੀਕ ਨਹੀਂ ਇਹ ਕਰ ਸਕਦੀਆਂ, ਕਿਉਂਕਿ ਇਹ ਜੜ੍ਹ ਤੱਕ ਨਹੀਂ ਪਹੁੰਚਦੀਆਂ। ਜੜ੍ਹ ਤੱਕ ਪਹੁੰਚਣ, ਜੇ ਆਪਾਂ ਪਹੁੰਚਾਂਗੇ ਇਹਦੇ ਪੈਨਿਕ ਅਟੈਕ ਦੇ ਵੀ ਕਿਉਂ, ਕਿੱਥੋਂ ਉੱਠ ਰਹੇ ਨੇ, ਪਿੱਛੇ ਇਹਦਾ ਕਾਰਨ ਕੀ ਆ, ਤਾਂ ਹੀ ਮਤਲਬ ਇਲਾਜ ਹੋ ਸਕਦਾ ਉਹ ਪੇਸ਼ੈਂਟ ਦਾ। ਤਾਂ ਇਹਦੇ ਲਈ ਤੁਹਾਨੂੰ ਮਾਈਂਡ ਦੀ ਥੋੜ੍ਹੀ ਜਿਹੀ ਫੰਕਸ਼ਨਿੰਗ ਸਮਝਣੀ ਪੈਣੀ ਆ, ਪੈਨਿਕ ਅਟੈਕ ਮਤਲਬ ਉੱਠਦੇ ਕਿੱਥੋਂ ਨੇ। ਆਪਣਾ ਜਿਹੜਾ ਦੋਸਤੋ ਬ੍ਰੇਨ ਆ, ਕੋਈ ਵੀ ਆਪਾਂ ਇਵੈਂਟਸ, ਜਿਵੇਂ ਹੁਣ ਕੋਈ ਆਪਾਂ ਬੈਠੇ ਆ, ਉਹ ਆਪਣਾ ਫਾਈਵ ਸੈਂਸਿਸ ਦੇ ਥਰੂ ਹੋ ਕੇ ਮਾਈਂਡ ਦੇ ਵਿੱਚ ਪ੍ਰੋਗਰਾਮਿੰਗ ਹੁੰਦੀ ਹੈ ਉਹਦੀ। ਜਿੱਥੇ ਹੁਣ ਅੱਖ ਰਾਹੀਂ ਆਪਾਂ, ਜਿਵੇਂ ਜਿਹੜੀਆਂ ਆਪਣੀਆਂ ਪੰਜ ਇੰਦਰੀਆਂ ਨੇ, ਅੱਖਾਂ ਰਾਹੀਂ ਆਪਾਂ ਦੇਖਦੇ ਹਾਂ, ਇਹਦੇ ਨਾਲ ਜੀਭ ਨਾਲ ਆਪਾਂ ਟੇਸਟ ਕਰਦੇ ਹਾਂ, ਨੱਕ ਨਾਲ ਸੁੰਘਦੇ ਹਾਂ, ਟੱਚ ਕਰਦੇ ਹਾਂ, ਕੰਨਾਂ ਨਾਲ ਸੁਣਦੇ ਹਾਂ। ਮਤਲਬ ਜਿਵੇਂ ਹੁਣ ਆਪਾਂ ਰਸਤੇ 'ਚ ਜਾਂਦੇ ਹਾਂ ਗੱਡੀ ਦੇ ਵਿੱਚ ਬੈਠ ਕੇ ਜਾਂ ਬੱਸ ਦੇ ਵਿੱਚ, ਆਪਣੇ ਆਲੇ ਦੁਆਲੇ ਕਿੰਨੇ ਲੋਕ ਲੰਘ ਗਏ, ਕਿੰਨੀਆਂ ਕਾਰਾਂ ਲੰਘ ਗਈਆਂ, ਉਹ ਇਨਫੋਰਮੇਸ਼ਨ ਆਪਣੇ ਮਾਈਂਡ 'ਚ ਕਦੇ ਵੀ ਸਟੋਰ ਨਹੀਂ ਹੁੰਦੀ, ਕਿਉਂਕਿ ਉਹ ਇੰਪੋਰਟੈਂਟ ਨਹੀਂ ਹੈ। ਪਰ ਉਹ ਜੇ ਕੋਈ ਸਪੈਸ਼ਲ ਕੋਈ ਹੋਵੇ ਗੱਡੀ, ਕੋਈ ਖਾਸ ਕਲਰ ਦੀ, ਕੋਈ ਰੈੱਡ ਕਲਰ ਦੀ ਆ, ਜਾਂ ਕੋਈ ਖਾਸ ਯੂਨੀਕ ਨੰਬਰ ਆ, ਜਾਂ ਕਿਸੇ ਨੇ ਕੋਈ, ਜਿਵੇਂ ਤੁਸੀਂ ਬੈਠੇ ਹੋ ਬੱਸ 'ਚ, ਕਿਸੇ ਨੇ ਯੂਨੀਕ ਕੋਈ ਡਰੈਸ ਪਾਈ ਹੋਈ ਆ ਅਲੱਗ ਜਿਹੜੀ ਦਿਸ ਰਹੀ ਆ, ਉਹ ਉਸ ਤਰ੍ਹਾਂ ਦੀ ਜਿਹੜੀ ਇਨਫੋਰਮੇਸ਼ਨ ਆ ਮਾਈਂਡ ਕੈਚ ਕਰਕੇ ਸਟੋਰ ਕਰ ਲੈਂਦਾ ਉਹਨੂੰ। ਤੇ ਇਸੇ ਤਰ੍ਹਾਂ ਹੀ ਜਿਹੜੀਆਂ ਆਪਣੀਆਂ ਹੈਪੀ ਮੈਮਰੀਜ਼ ਨੇ ਜਾਂ ਜਿਹੜੀਆਂ ਪਾਸਟ ਜਿਹੜੀਆਂ ਸੈਡ ਮੈਮਰੀਜ਼ ਨੇ, ਕੋਈ ਜਿਹੜੀ ਪੇਨਫੁਲ ਨੇ ਮੈਮਰੀਜ਼, ਉਹ ਸਟੋਰ ਹੋ ਜਾਂਦੀਆਂ ਨੇ ਆਪਣੇ ਮਾਈਂਡ ਦੇ ਵਿੱਚ ਸਦਾ ਲਈ, ਤੇ ਉਹੀ ਫਿਰ ਪ੍ਰੋਬਲਮ ਕ੍ਰੀਏਟ ਕਰਦੀਆਂ ਨੇ। ਜ਼ਿਆਦਾ ਜਿਹੜੀਆਂ ਹੈਪੀ ਮੈਮਰੀਜ਼ ਨੇ, ਜੇ ਉਹ ਹੋਣ ਫਿਰ ਬੰਦੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਜਦੋਂ ਪੇਨਫੁਲ ਮੈਮਰੀਜ਼ ਜ਼ਿਆਦਾ ਮਾਈਂਡ ਦੇ ਵਿੱਚ ਸਟੋਰ ਹੋ ਜਾਂਦੀਆਂ ਨੇ ਤਾਂ ਦਿੱਕਤ ਆਉਣੀ ਸ਼ੁਰੂ ਹੁੰਦੀ ਆ। ਹੈਪੀ ਮੈਮਰੀਜ਼ ਜਿਵੇਂ ਕੋਈ ਆਪਣੀ ਕਿਸੇ ਨੂੰ ਜੋਬ ਮਿਲੀ ਆ, ਉਹ ਹੋ ਗਈ ਉਸ ਤਰ੍ਹਾਂ ਦੀ ਮੈਮਰੀ, ਕੋਈ ਕਿਸੇ ਦਾ ਕੋਈ ਬਰਥਡੇ ਸੈਲੀਬ੍ਰੇਸ਼ਨ ਦੀ ਹੋ ਗਈ, ਕੋਈ ਐਨੀਵਰਸਰੀ ਸੈਲੀਬ੍ਰੇਸ਼ਨ ਇਸ ਤਰ੍ਹਾਂ ਦੀ ਕੋਈ, ਜਾਂ ਮੈਰਿਜ ਹੋ ਗਈ, ਉਹ ਉਹਨੂੰ ਮਤਲਬ ਬੰਦੇ ਨੂੰ ਹਮੇਸ਼ਾ ਉਹਦੇ ਮਾਈਂਡ 'ਚ ਸਟੋਰ ਰਹਿੰਦੀ ਉਹ ਇਨਫੋਰਮੇਸ਼ਨ।
ਤੇ ਜਿਹੜੀ ਪੇਨਫੁਲ ਮੈਮਰੀ, ਇਸ ਤਰ੍ਹਾਂ ਹੀ ਕਿਸੇ ਨੇ ਕੋਈ ਬੇਇੱਜ਼ਤੀ ਕਰਤੀ, ਕਿਸੇ ਨੇ ਕੁਛ ਕਹਿ ਤਾ, ਕਿਸੇ ਨੇ ਹਰਟ ਕਰਤਾ, ਕੋਈ ਗੱਲ ਇਸ ਤਰ੍ਹਾਂ ਦੀ ਕਹਿ ਤੀ ਜਿੱਥੋਂ ਤੁਹਾਨੂੰ ਉਮੀਦ ਨਹੀਂ ਹੁੰਦੀ ਬੰਦੇ ਤੋਂ, ਜਾਂ ਕਿਸੇ ਨਾਲ ਕੋਈ ਲੜਾਈ ਹੋ ਗਈ ਤੁਹਾਡੇ ਕਲੋਜ਼ ਵਨ ਨਾਲ, ਜਿਹਦੇ ਨਾਲ ਤੁਹਾਡੀ ਬਹੁਤ ਬਣਦੀ ਸੀ, ਜਾਂ ਕੋਈ ਤੁਹਾਡਾ ਬ੍ਰੇਕਅਪ ਹੋ ਗਿਆ ਉਹਦੇ ਨਾਲ, ਕੋਈ ਫਰੈਂਡ ਤੁਹਾਨੂੰ ਧੋਖਾ ਦੇ ਗਿਆ, ਕਿਸੇ ਨੇ ਤੁਹਾਡੇ ਪੈਸੇ ਦੱਬ ਲਏ, ਇਹ ਇਸ ਤਰ੍ਹਾਂ ਦੀਆਂ, ਜਾਂ ਕਿਸੇ ਦੀ ਡੈਥ ਹੋ ਗਈ ਜਿਹੜੇ ਤੁਹਾਡਾ ਬਹੁਤ ਕਲੋਜ਼ ਸੀ, ਇਹ ਇਸ ਤਰ੍ਹਾਂ ਦੀਆਂ ਪੇਨਫੁਲ ਮੈਮਰੀਜ਼ ਨੇ, ਉਹ ਐਜ਼ it is ਆਪਣੇ ਜਿਹੜੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਸਟੋਰ ਰਹਿੰਦੀਆਂ ਨੇ ਸਾਰੀ ਉਮਰ ਦੇ ਲਈ, ਜਦ ਤੱਕ ਆਪਾਂ ਉਹਨਾਂ ਨੂੰ ਡਿਲੀਟ ਨਾ ਕਰੀਏ। ਡਿਲੀਟ ਕਰਨ ਦੀ ਵੀ ਇਹਦੀ ਇੱਕ ਟੈਕਨੀਕ ਆ, ਉਹ ਤੁਹਾਨੂੰ ਮੈਂ ਫਿਰ ਕਿਸ ਤਰ੍ਹਾਂ ਆਪਾਂ ਪੇਨਫੁਲ ਮੈਮਰੀਜ਼ ਨੂੰ ਆਪਣੇ ਸਬਕੌਂਸ਼ੀਅਸ ਮਾਈਂਡ ਚੋਂ ਵਾਸ਼ ਆਊਟ ਕਰ ਸਕਦੇ ਹਾਂ ਸਦਾ ਲਈ, ਉਹਦੀ ਅਲੱਗ ਵੀਡੀਓ ਬਣਾ ਕੇ ਦੱਸੂੰਗਾ। ਤਾਂ ਇਹ ਹੋ ਗਈਆਂ ਸਾਰੀਆਂ ਜਿਹੜੀਆਂ ਮੈਮਰੀ ਨੇ ਸਟੋਰ ਹੋ ਗਈਆਂ, ਮਤਲਬ ਪ੍ਰੋਗਰਾਮਿੰਗ ਹੋ ਕੇ ਫਾਈਵ ਸੈਂਸਿਸ ਦੇ ਥਰੂ ਆਪਣੇ ਮਾਈਂਡ ਸਟੋਰ ਹੋ ਗਈਆਂ। ਤੇ ਫਿਰ ਅੱਗੇ ਥਾਟਸ, ਆਪਣੇ ਇਮੋਸ਼ਨਸ ਤੇ ਬਿਹੇਵੀਅਰ, ਇਹ ਤਿੰਨਾਂ ਦੀ ਟ੍ਰਾਇੰਗਲ ਚੱਲਦੀ ਆ। ਜਿਵੇਂ ਆਪਣੇ ਜਿਹੜੇ ਥਾਟਸ, ਜੇ ਕੋਈ ਨੈਗੇਟਿਵ ਥਾਟ ਆ ਗਿਆ ਤਾਂ ਉਹਨੇ ਅੱਗੇ ਨੈਗੇਟਿਵ ਇਮੋਸ਼ਨ ਨੂੰ ਪੈਦਾ ਕਰਨਾ। ਉਸੇ ਤਰ੍ਹਾਂ ਦਾ ਹੀ ਕੋਈ ਨੈਗੇਟਿਵ ਜਿਹੜਾ ਥਾਟ ਆ ਗਿਆ, ਉਹਨੇ ਸੈਡਨੈਸ ਪ੍ਰੋਡਿਊਸ ਕਰਨੀ ਹੈ, ਨੈਗੇਟਿਵ ਇਮੋਸ਼ਨ ਨਾਲ ਸੈਡਨੈਸ ਜਿਹੜਾ। ਤੇ ਉਸੇ ਤਰ੍ਹਾਂ ਹੀ ਬੰਦੇ ਦਾ ਫਿਰ ਅੱਗੇ ਬਿਹੇਵੀਅਰ ਰਿਫਲੈਕਟ ਹੋਣਾ, ਜਿਹੜਾ ਜਿਸ ਤਰ੍ਹਾਂ ਦਾ ਇਮੋਸ਼ਨ ਬੰਦੇ ਵਿੱਚ ਆ ਗਿਆ ਐਟ ਪ੍ਰੈਜ਼ੈਂਟ। ਤੇ ਜੇ ਉਹਦੇ 'ਚ ਪੋਜ਼ੀਟਿਵ ਥਾਟ ਆਉਣਗੇ ਤਾਂ ਪੋਜ਼ੀਟਿਵ ਇਮੋਸ਼ਨ ਪੈਦਾ ਹੋਊਗਾ ਤੇ ਪੋਜ਼ੀਟਿਵ ਉਹਦਾ ਉਸ ਤਰ੍ਹਾਂ ਹੀ ਬਿਹੇਵੀਅਰ ਰਿਫਲੈਕਟ ਹੋਊਗਾ ਉਹਦੇ ਜਿਹੜਾ ਹੁਣ ਕਰ ਰਿਹਾ ਬੰਦਾ। ਤਾਂ ਇਹ ਸਾਰਾ ਸਾਈਕਲ ਜੁੜਿਆ ਹੋਇਆ। ਤੇ ਆਪਾਂ ਨੂੰ ਜੇ ਪੈਨਿਕ ਅਟੈਕ ਨੂੰ ਠੀਕ ਕਰਨਾ, ਜਿਹੜੇ ਆਪਣੇ ਪੇਨਫੁਲ ਜਿਹੜੇ ਐਕਸਪੀਰੀਅੰਸ ਨੇ ਮਾਈਂਡ ਜਿਹੜੇ ਪ੍ਰੋਗਰਾਮ ਹੋਈ ਹੋਈ ਜਿਨ੍ਹਾਂ ਦੀ, ਜਿੱਥੋਂ ਫਿਰ ਉਹ ਦੁਬਾਰਾ ਥਾਟ ਉੱਠਦੇ ਨੇ, ਉਹਨਾਂ ਦਾ ਲਿੰਕ ਜਦ ਤੱਕ ਆਪਾਂ ਨਹੀਂ ਬ੍ਰੇਕ ਕਰਦੇ, ਉਹ ਥਾਟ ਉੱਠੀ ਜਾਣੇ ਨੇ ਵਾਰ-ਵਾਰ ਵਾਰ-ਵਾਰ, ਜਦੋਂ ਵੀ ਕੋਈ ਥੋੜ੍ਹੀ ਮਾੜੀ ਜਿਹੀ ਵੀ ਘਟਨਾ ਹੁੰਦੀ ਹੈ। ਤੇ ਜਦ ਉਹਦਾ ਲਿੰਕ ਇੱਕ ਵਾਰੀ ਬ੍ਰੇਕ ਕਰਤਾ ਆਪਾਂ, ਫਿਰ ਚਾਹੇ ਉਹ ਥਾਟ ਜੇ ਉੱਠਦੇ ਵੀ ਨੇ ਤਾਂ ਉਹਨਾਂ 'ਚ ਉਨੀ ਪਾਵਰ ਨਹੀਂ ਹੁੰਦੀ। ਉਹ ਥਾਟ ਨੂੰ ਆਪਾਂ ਲਿੰਕ ਤੋੜਨਾ ਕਿਵੇਂ ਆ? ਥੋੜ੍ਹਾ ਜਿਹਾ ਕੰਮ ਤੁਹਾਨੂੰ ਆਪ ਵੀ ਕਰਨਾ ਪੈਣਾ ਉਹਦੇ। ਜੇ ਤੁਹਾਨੂੰ ਕੋਈ ਕਿਸੇ ਨੇ ਖੁਦ ਤੁਹਾਡਾ ਦਿਲ ਦੁਖਾਇਆ, ਕੋਈ ਇਸ ਤਰ੍ਹਾਂ ਦਾ ਤੁਹਾਨੂੰ ਪਾਸਟ ਆ, ਉਹਨੂੰ ਯਾਦ ਕਰਕੇ ਇੱਕ ਤਾਂ ਬੰਦੇ ਨੂੰ ਤੁਹਾਨੂੰ ਮਾਫ ਕਰਨਾ ਪੈਣਾ ਆਪਣੇ ਦਿਲ ਦੇ ਵਿੱਚੋਂ। ਜਦ ਤੱਕ ਤੁਸੀਂ ਉਹਨੂੰ ਮਾਫੀ ਨਹੀਂ ਦਿੰਦੇ ਤੇ ਜਿਹੜਾ ਐਕਸੈਪਟ ਨਹੀਂ ਕਰਦੇ ਉਹਨੂੰ ਵੀ ਇਹ ਹੋਣਾ ਹੀ ਹੋਣਾ ਸੀ, ਉਦੋਂ ਤੱਕ ਤੁਸੀਂ ਪੈਨਿਕ ਅਟੈਕ ਤੋਂ ਛੁਟਕਾਰਾ ਨਹੀਂ ਪਾ ਸਕਦੇ, ਕਿਉਂਕਿ ਫਿਰ ਨਹੀਂ ਦੁਬਾਰਾ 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 ਉਹ ਥਾਟ ਉੱਠੀ ਜਾਣੇ ਨੇ, ਮਾਈਂਡ 'ਚ ਉੱਠੀ ਜਾਣੇ ਨੇ ਤੁਹਾਡੇ, ਤੇ ਉਹਨਾਂ ਨੇ ਪ੍ਰੋਬਲਮ ਕ੍ਰੀਏਟ ਕਰੀ ਜਾਣੀ ਹੈ।
ਤਾਂ ਇਹਦੇ ਵਾਸਤੇ ਜਿਹੜੇ ਕੁਛ ਜਿਹੜੀ ਪੈਨਿਕ ਅਟੈਕ ਨੂੰ ਆਪਾਂ ਜੇ ਕੋਈ ਉੱਠਦਾ, ਜਿਵੇਂ ਆਪਣੇ ਅਚਾਨਕ ਇੱਕਦਮ ਚੰਗੇ ਭਲੇ ਬੰਦੇ ਨੂੰ ਹੋ ਗਿਆ, ਉਹਦੇ 'ਤੇ ਕਾਬੂ ਕਿਵੇਂ ਪਾਉਣਾ? ਜਿਹੜਾ ਪੈਨਿਕ ਅਟੈਕ ਡਿਸਆਰਡਰ, ਜੇ ਤਾਂ ਤੁਹਾਡੀ ਬਿਮਾਰੀ ਲੰਬੀ ਹੋ ਗਈ, ਉਹ ਤਾਂ ਇੰਨੀ ਜਲਦੀ ਠੀਕ ਹੋਣ ਵਾਲੀ ਨਹੀਂ ਹੈਗੀ ਵੀ ਇੱਕ ਵਾਰ ਤੁਹਾਡੀ ਠੀਕ ਹੋ ਜਾਊਗੀ। ਜੇ ਤੁਹਾਨੂੰ ਬਹੁਤੇ ਪੈਨਿਕ ਅਟੈਕ ਨਹੀਂ ਆਏ, ਤਾਂ ਤੁਸੀਂ ਉਹਨਾਂ 'ਤੇ ਜਾਂ ਇੱਕ ਵਾਰੀ ਕਾਬੂ ਪਾ ਸਕਦੇ ਹੋ ਜ਼ਰੂਰ, ਜੇ ਠੀਕ ਨਹੀਂ ਕਰ ਸਕਦੇ, ਜਿਹੜਾ ਉਹਦੇ ਉੱਠਦਾ ਇੱਕਦਮ ਇੰਟੈਂਸਿਟੀ ਜਿਹੜੀ ਉਹਦੀ ਆ, ਉਹਨੂੰ ਮਤਲਬ ਤੁਸੀਂ ਕੰਟਰੋਲ ਕਰ ਸਕਦੇ ਹੋ, ਜਿਹੜੀ ਮੈਂ ਤੁਹਾਨੂੰ ਟੈਕਨੀਕ ਦੱਸਣ ਜਾ ਰਿਹਾ। ਤੇ ਉਹ ਕਰਨੀ ਕਿਵੇਂ ਆ? ਠੀਕ ਤਾਂ ਤੁਹਾਨੂੰ ਜਿਹੜੇ ਜ਼ਿਆਦਾ ਕਰੋਨਿਕ ਹੋ ਗਈ ਬਿਮਾਰੀ ਤਾਂ ਤੁਹਾਨੂੰ ਹੈਲਪ ਲੈਣੀ ਪੈਣੀ ਆ ਜਿਹੜੀ ਆਪਣੀ ਡਾਕਟਰ ਦੀ, ਸਾਈਕੋਲੋਜਿਸਟ ਦੀ, ਜਾਂ ਜਿਹੜਾ ਵੀ ਤੁਹਾਡਾ ਕੰਸਲਟਿੰਗ ਹੋਮੋਪੈਥ ਆ, ਉਹਦੀ ਮਤਲਬ ਮੈਡੀਸਨ ਨਾਲ ਲੈਣੀ ਹੀ ਪੈਣੀ ਆ। ਪਰ ਜੇ ਤੁਸੀਂ ਇੰਟੈਂਸਿਟੀ ਘੱਟ ਕਰਨੀ ਆ, ਐਟ ਏ ਮੂਮੈਂਟ ਤੁਸੀਂ ਉਹਨੂੰ ਠੀਕ ਕਰਨਾ, ਕਾਬੂ ਕਰਨਾ, ਉਹ ਤੁਸੀਂ ਕਰ ਸਕਦੇ ਹੋ ਬਿਨਾਂ ਮੈਡੀਸਨ ਤੋਂ ਵੀ। ਉਹ ਕੀ ਟੈਕਨੀਕ ਆ, ਉਹ ਮੈਂ ਤੁਹਾਨੂੰ ਦੱਸਦਾ ਸਾਰੀ ਵੀ ਕਰਨਾ ਕੀ ਆਪਾਂ। ਇਹ ਹੈਗੀ ਆ ਜਿਹੜੀ ਟੈਕਨੀਕ ਸੈਂਸਿਸ ਤੇ, ਜਿਹੜੀਆਂ ਆਪਣੀਆਂ 5 ਸੈਂਸਿਸ ਨੇ ਉਹਨਾਂ ਦੇ ਉੱਤੇ ਬੇਸਡ ਆ। ਮਤਲਬ ਪੰਜ ਜਿਹੜੀਆਂ ਆਪਣੀਆਂ ਇੰਦਰੀਆਂ ਨੇ, ਅੱਖ, ਕੰਨ, ਨੱਕ, ਜੀਭ ਤੇ ਟੱਚ। ਜਦੋਂ ਤੁਹਾਨੂੰ ਪੈਨਿਕ ਅਟੈਕ ਆਉਂਦਾ, ਤੁਸੀਂ ਉਦੋਂ ਪੰਜ ਚੀਜ਼ਾਂ ਆਪਣੇ ਆਲੇ ਦੁਆਲੇ ਦੇਖਣ ਦੀ ਕੋਸ਼ਿਸ਼ ਕਰਨੀ ਹੈ, ਜਿੱਥੇ ਵੀ ਤੁਸੀਂ ਬੈਠੇ ਹੋ, ਚਾਹੇ ਤੁਸੀਂ ਘਰੇ ਬੈਠੇ ਹੋ, ਆਫਿਸ 'ਚ ਬੈਠੇ ਹੋ, ਜਿੱਥੇ ਵੀ ਤੁਹਾਨੂੰ ਪੈਨਿਕ ਅਟੈਕ ਆਉਂਦਾ, ਤੁਸੀਂ ਸਭ ਤੋਂ ਪਹਿਲਾਂ ਇਹ ਕੰਮ ਕਰਨਾ। ਜਿਵੇਂ ਤੁਸੀਂ ਬਾਹਰ ਕੰਧ ਦੇ ਉੱਤੇ ਕਲੌਕ ਲੱਗਿਆ ਹੋਇਆ ਉਹ ਦੇਖ ਲਿਆ, ਕੋਈ ਪੇਂਟਿੰਗ ਲੱਗੀ ਹੋਈ ਆ ਉਹ ਦੇਖ ਲਈ, ਫਰਸ਼ ਕਿਸ ਤਰ੍ਹਾਂ ਦਾ, ਉਹਦੇ ਸਕੁਏਅਰ ਉਹ ਦੇਖ ਲਏ, ਕਿੰਨੀਆਂ ਖਿੜਕੀਆਂ ਨੇ ਕਮਰੇ 'ਚ ਉਹ ਦੇਖ ਲਈਆਂ, ਵੀ ਦਰਵਾਜ਼ਾ ਕਿੱਥੇ ਆ, ਕਿਸ ਤਰ੍ਹਾਂ ਦਾ, ਲੱਕੜ ਦਾ, ਲੋਹੇ ਦਾ, ਉਹ ਦੇਖ ਲਿਆ। ਮਤਲਬ ਪੰਜ ਚੀਜ਼ਾਂ ਤੁਸੀਂ, ਪੱਖਾ ਲੱਗਿਆ ਹੋਇਆ ਕਿ ਨਹੀਂ ਲੱਗਿਆ ਹੋਇਆ ਜਾਂ ਬੱਲਬ ਕਿਸ ਤਰ੍ਹਾਂ ਦਾ, ਉਹ ਪੰਜ ਚੀਜ਼ਾਂ ਦੇਖਣੀਆਂ। ਕੁਛ ਵੀ ਹੋ ਸਕਦੀਆਂ ਨੇ ਹੋਰ ਜਿੱਥੇ ਵੀ ਤੁਸੀਂ ਬੈਠੇ ਹੋ। ਜੇ ਬਾਹਰ ਬੈਠੇ ਹੋ ਉਹ ਉਸ ਤਰ੍ਹਾਂ ਦੇ ਅਕੋਰਡਿੰਗ ਹੋਣਗੇ, ਕੋਈ ਦਰਖਤ ਦੇਖ ਲਿਆ, ਬੈਂਚ ਦੇਖ ਲਿਆ, ਕੋਈ ਲੰਘ ਰਿਹਾ, ਕੋਈ ਕਾਰ ਦੇਖ ਲਈ। ਮਤਲਬ ਪੰਜ ਚੀਜ਼ਾਂ ਦੇਖਣ ਦੀ ਕੋਸ਼ਿਸ਼ ਕਰਨੀ ਆ ਉਸ ਟਾਈਮ। ਪੰਜ ਚੀਜ਼ਾਂ ਜਦੋਂ ਆਪਾਂ ਦੇਖ ਲਈਆਂ, ਉਸ ਤੋਂ ਬਾਅਦ ਅਗਲਾ ਸਟੈਪ ਕੀ ਆ? ਚਾਰ ਚੀਜ਼ਾਂ ਤੁਸੀਂ ਅਲੱਗ-ਅਲੱਗ ਕੋਸ਼ਿਸ਼ ਕਰਨੀ ਹੈ ਕੰਨਾਂ ਨਾਲ ਸੁਣਨ ਦੀ। ਜਿਵੇਂ ਰੂਮ ਦੇ ਵਿੱਚ ਕਲੌਕ ਲੱਗਿਆ ਹੋਇਆ, ਉਹਦੀ ਟਿਕ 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 ਉਹ ਸੁਣਨੀ ਆ, ਆਪਣੇ ਸਾਹ ਦੀ ਆਵਾਜ਼ ਜਿਹੜੀ ਉਹ ਸੁਣਨ ਦੀ ਕੋਸ਼ਿਸ਼ ਕਰਨੀ ਆ, ਜਾਂ ਕੋਈ ਜਿਹੜੀ ਦੂਰੋਂ ਕੋਈ ਆਵਾਜ਼ ਆ ਰਹੀ ਆ ਆਪਾਂ ਨੂੰ ਧਿਆਨ ਲਾ ਕੇ ਉਹ ਸੁਣਨ ਦੀ ਕੋਸ਼ਿਸ਼ ਕਰਨੀ ਆ, ਕੋਈ ਹੋਰਨ ਵੱਜ ਰਿਹਾ ਜਾਂ ਕੋਈ ਗੱਡੀ ਲੰਘ ਰਹੀ ਆ, ਕੋਈ ਮੋਟਰਸਾਈਕਲ, ਬਾਈਕ ਲੰਘ ਰਿਹਾ, ਕਾਰ ਲੰਘ ਰਹੀ ਆ, ਉਹਦੇ ਵੱਲ ਧਿਆਨ ਲਾ ਕੇ ਕੋਸ਼ਿਸ਼ ਕਰਨੀ ਆ। ਮਤਲਬ ਚਾਰ ਅਲੱਗ-ਅਲੱਗ ਆਵਾਜ਼ਾਂ ਸੁਣਨ ਦੀ ਤੁਸੀਂ ਕੰਨਾਂ ਨਾਲ ਕੋਸ਼ਿਸ਼ ਕਰਨੀ ਆ। ਤਾਂ ਇਹ ਹੋ ਗਿਆ ਦੂਜਾ ਸਟੈਪ। ਪਹਿਲਾਂ ਪੰਜ ਚੀਜ਼ਾਂ ਤੁਸੀਂ ਦੇਖਣੀਆਂ ਨੇ ਅਲੱਗ-ਅਲੱਗ, ਫਿਰ ਚਾਰ ਸੁਣਨੀਆਂ ਨੇ।
ਤੇ ਫਿਰ ਅਗਲਾ ਸਟੈਪ ਕੀ ਆ? ਤਿੰਨ ਚੀਜ਼ਾਂ ਤੁਸੀਂ ਟੱਚ ਕਰਨੀਆਂ ਨੇ ਅਲੱਗ-ਅਲੱਗ, ਜਿਵੇਂ ਕੋਈ ਚੇਅਰ ਆ, ਫਰਸ਼ ਹੋ ਗਿਆ ਤੁਹਾਡਾ, ਕੋਈ ਵੀ ਚੀਜ਼ ਪਈ ਆ, ਕੋਈ ਪੈਨ ਹੋ ਗਿਆ, ਉਹਨੂੰ ਚੱਕ ਕੇ ਮਤਲਬ ਦੇਖਣਾ ਅਲੱਗ-ਅਲੱਗ, ਮਤਲਬ ਤਿੰਨ ਚੀਜ਼ਾਂ ਟੱਚ ਕਰਨੀਆਂ ਨੇ ਆਪਣੇ ਹੱਥ ਨਾਲ। ਤੇ ਅਗਲਾ ਸਟੈਪ ਕੀ ਆ? ਦੋ ਚੀਜ਼ਾਂ ਤੁਸੀਂ ਅਲੱਗ-ਅਲੱਗ ਸਮੈਲ ਕਰਨੀਆਂ ਨੇ ਨੱਕ ਦੇ ਨਾਲ, ਕੋਈ ਮਤਲਬ ਸਾਬਣ ਹੋ ਗਿਆ, ਕੋਈ ਉਹਦੀ ਸਮੈਲ, ਕੋਈ ਪਰਫਿਊਮ ਹੋ ਗਿਆ, ਜਾਂ ਕੋਈ ਹੋਰ ਕੋਈ ਵੀ ਜਿਹੜੀ ਸਮੈਲ ਜੀ, ਪੈਟਰੋਲ, ਕੋਈ ਵੀ ਹੋ ਸਕਦੀ ਹੈ ਜਿਹੜੀ ਤੁਹਾਡੇ ਕੋਲ ਅਵੇਲੇਬਲ ਉਸ ਮੂਮੈਂਟ ਦੇ ਵਿੱਚ। ਦੋ ਅਲੱਗ-ਅਲੱਗ ਚੀਜ਼ਾਂ ਤੁਸੀਂ ਨੱਕ ਨਾਲ ਸਮੈਲ ਕਰਨੀਆਂ ਨੇ। ਤੇ ਲਾਸਟ ਸਟੈਪ ਕੀ ਆ? ਟੇਸਟ। ਕੋਈ ਇੱਕ ਚੀਜ਼ ਜੀਭ ਨਾਲ ਟੇਸਟ ਕਰਨੀ ਹੈ, ਚਾਹੇ ਕੋਈ ਆਪਣੇ ਡਾਰਕ ਚਾਕਲੇਟ ਰੱਖ ਲਓ ਆਪਣੀ ਹਮੇਸ਼ਾ ਆਪਣੇ ਕੋਲ ਤੁਸੀਂ, ਜੇ ਤੁਹਾਨੂੰ ਪੈਨਿਕ ਅਟੈਕ ਆਉਂਦਾ, ਕਿਉਂਕਿ ਇਹ ਬਹੁਤ ਡਾਰਕ ਚਾਕਲੇਟ ਆ ਜਿਹੜਾ ਸੈਰੋਟੋਨਿਨ ਦਾ ਇੱਕਦਮ ਲੈਵਲ ਅਪ ਵੀ ਕਰਦਾ। ਜਾਂ ਕੋਈ ਹੋਰ ਤੁਸੀਂ ਕੋਈ ਚੀਜ਼ ਰੱਖ ਸਕਦੇ ਹੋ, ਮਿੱਠਾ ਪਸੰਦ ਆ ਮਿੱਠੀ ਚੀਜ਼ ਰੱਖ ਲਓ, ਨਮਕੀਨ ਰੱਖ ਲਓ, ਮਤਲਬ ਤੁਸੀਂ ਖੱਟੀ ਜਾਂ ਕੋਈ ਵੀ ਮਤਲਬ ਟੇਸਟ ਕਰਨੀ ਹੈ ਇੱਕ ਚੀਜ਼। ਤਾਂ ਇਹ ਜਿਹੜੇ ਪੰਜ ਸਟੈਪ ਤੁਸੀਂ ਕਰਨੇ ਨੇ ਆਪਣੇ ਸੈਂਸਿਸ ਦੇ ਨਾਲ, ਇਹਨਾਂ ਨੇ ਤੁਹਾਨੂੰ ਜਿਹੜਾ ਸਾਈਕਲ ਆ ਜਿਹੜਾ ਤੁਹਾਡਾ ਪਾਸਟ ਦੇ ਵਿੱਚ ਅਟਕਿਆ ਹੋਇਆ, ਜਿਹਦੀ ਤੁਸੀਂ ਜੁਗਾਲੀ ਕਰ ਰਹੇ ਹੋ ਖਿਆਲਾਂ ਦੀ ਤੇ ਜਿਹਦੇ ਨਾਲ ਆਪਣਾ ਫਿਊਚਰ ਖਰਾਬ ਕਰ ਰਹੇ ਹੋ, ਉਹਨੂੰ ਤੋੜ ਕੇ ਤੁਹਾਨੂੰ ਪ੍ਰੈਜ਼ੈਂਟ ਮੂਮੈਂਟ ਦੇ ਵਿੱਚ ਲੈ ਕੇ ਆਉਣਾ ਇਹਨੇ, ਜਿਹੜੀ ਤੁਹਾਡੇ ਸੈਂਸਿਸ ਨੇ। ਤਾਂ ਜਦੋਂ ਇਹ ਸਾਈਕਲ ਟੁੱਟ ਗਿਆ, ਤੁਸੀਂ ਠੀਕ ਹੋ ਜਾਣਾ। ਤਾਂ ਇਹ ਸੀ ਜਿਹੜੀ 5 ਸੈਂਸਿਸ ਦੇ ਨਾਲ 5 4 3 2 1 ਟੈਕਨੀਕ। ਤੇ ਅਗਲੀ ਜਿਹੜੀ ਟੈਕਨੀਕ ਆ ਉਹ ਹੈਗੀ ਆ ਸਾਹ ਦੇ ਨਾਲ ਆਪਣੇ ਰਿਲੇਟਡ। ਇਹਦੇ ਵਿੱਚ 4 4 4 4 ਟੈਕਨੀਕ ਆ, ਮਤਲਬ ਚਾਰ ਵਾਰੀ ਤੁਸੀਂ ਗਿਣ ਕੇ 1 2 3 4 ਲੰਬਾ ਜਿਹੜਾ ਸਾਹ ਲੈਣਾ ਅੰਦਰ ਨੂੰ, ਕੋਸ਼ਿਸ਼ ਕਰੋ ਮਤਲਬ ਪੇਟ ਤੱਕ ਜਾਵੇ ਜਿਹੜਾ ਸਾਹ। ਤੇ ਫਿਰ 4 ਸੈਕਿੰਡ ਲਈ ਜਦੋਂ ਸਾਹ ਲੈ ਲਿਆ ਗਿਣ ਕੇ 1 2 3 4, ਫਿਰ ਉਹਨੂੰ 4 ਸੈਕਿੰਡ ਲਈ ਉਹਨੂੰ ਹੋਲਡ ਕਰਨਾ, ਰੋਕ ਕੇ ਰੱਖਣਾ ਫਿਰ ਸਾਹ ਨੂੰ। ਜਦੋਂ ਇਹ ਪੂਰੇ ਹੋ ਗਏ, ਫਿਰ 4 ਸੈਕਿੰਡ ਬਾਅਦ ਰੋਕ ਕੇ ਫਿਰ ਛੱਡਣਾ ਸਾਹ 4 ਗਿਣ ਕੇ 1 2 3 4, ਮਤਲਬ ਉਹਦੇ 'ਚ ਤੁਹਾਡਾ ਪੇਟ ਜਿਹੜਾ ਹਿੱਲਣਾ ਚਾਹੀਦਾ ਨਾਲ। ਤੇ ਫਿਰ ਉਹ ਜਦੋਂ ਹੋ ਗਿਆ, ਛੱਡਤਾ, ਫਿਰ ਉਸ ਤੋਂ 4 ਸੈਕਿੰਡ ਬਾਅਦ ਫਿਰ ਰੋਕ ਕੇ ਰੱਖਣਾ। ਜਿਵੇਂ ਤੁਹਾਨੂੰ ਮੈਂ ਕਰਕੇ ਦਿਖਾਉਣਾ, ਪਹਿਲਾਂ 1 2 3 4 ਮੈਂ ਕਰਦਾ, ਮਤਲਬ ਸਾਹ ਅੰਦਰ ਲੈ ਕੇ ਜਾਊਂਗਾ।
ਸਮਝ ਗਏ? ਇੱਕ ਪਹਿਲਾਂ ਲੈ ਕੇ ਜਾਣਾ 4 ਸੈਕਿੰਡ ਲਈ, ਫਿਰ ਰੁਕਣਾ 4 ਸੈਕਿੰਡ, ਫਿਰ 4 ਸੈਕਿੰਡ ਲਈ ਕੱਢਣਾ, ਫਿਰ ਰੁਕਣਾ। ਤੇ ਇਹਨੂੰ ਤੁਸੀਂ ਇਹਦੇ ਅਲੱਗ-ਅਲੱਗ ਪੈਟਰਨ ਨੇ। ਜਿਹੜਾ ਮੋਸਟ ਕਾਮਨ ਆ ਇਹ 4 ਸੈਕਿੰਡ ਵਾਲਾ, ਜਿਹੜਾ ਮਤਲਬ ਐਂਗਜ਼ਾਇਟੀ ਜਾਂ ਪੈਨਿਕ ਅਟੈਕ ਨੂੰ ਇੰਸਟੈਂਟ ਜਿਹੜਾ ਰਿਲੀਫ ਦਿੰਦਾ। 3-3 ਦਾ ਵੀ ਪੈਟਰਨ ਬਣਾ ਸਕਦੇ ਜੇ ਤੁਹਾਨੂੰ 4 ਸੈਕਿੰਡ ਰੋਕਣਾ ਔਖਾ, ਤੇ ਜਾਂ 4-7-8 ਦਾ ਪੈਟਰਨ ਵੀ ਬਣਾ ਸਕਦੇ ਹੋ, ਉਹ ਵੀ ਕਾਫੀ ਇਹਦੇ ਲਈ ਇਫੈਕਟਿਵ ਆ। 4 ਸੈਕਿੰਡ ਲਈ ਸਾਹ ਪਹਿਲਾਂ ਡੂੰਘਾ ਖਿੱਚਣਾ, 7 ਸੈਕਿੰਡ ਰੋਕ ਕੇ ਰੱਖਣਾ ਤੇ 8 ਸੈਕਿੰਡ ਫਿਰ ਗਿਣ ਕੇ ਬਾਹਰ ਕੱਢਣਾ। ਮਤਲਬ ਇਹ ਤੁਸੀਂ ਪੈਟਰਨ ਅਜਮਾ ਕੇ ਜਿਹੜਾ ਆਪਣਾ ਜਿਹੜਾ ਬਰੀਥਿੰਗ ਆ, ਜਿਹੜੀ ਸਾਹ ਲੈਣਾ, ਉਹਨੂੰ ਨੋਰਮਲਾਈਜ਼ ਕਰਨਾ, ਮਤਲਬ ਇੱਕਸਾਰ ਕਰਨਾ, ਕਿਉਂਕਿ ਜਿਹੜਾ ਪੈਨਿਕ ਅਟੈਕ ਆਉਂਦਾ ਜਾਂ ਤਾਂ ਸਾਹ ਰੁਕਣ ਲੱਗ ਜਾਂਦਾ ਜਾਂ ਤੇਜ਼ ਤੇਜ਼ ਚੱਲਣ ਲੱਗ ਜਾਂਦਾ ਬੰਦੇ ਦਾ, ਜਾਂ ਤਾਂ ਸਾਹ ਰੁਕਦਾ, ਮਤਲਬ ਸਾਹ ਆਉਂਦਾ ਹੀ ਨਹੀਂ, ਜਾਂ ਫਿਰ ਉਹਦਾ ਤੇਜ਼ ਹੋ ਜਾਂਦਾ ਬਹੁਤ। ਉਹਨੂੰ ਮਤਲਬ ਇਹ ਜਿਹੜੀ ਐਕਸਰਸਾਈਜ਼ ਕਰਕੇ ਤੁਸੀਂ ਬੈਲੈਂਸ 'ਚ ਲੈ ਕੇ ਆ ਸਕਦੇ ਹੋ ਜਿਹੜਾ ਆਪਣੀ ਬਰੀਥਿੰਗ ਆ, ਉਹਦੇ ਨਾਲ ਤੁਹਾਨੂੰ ਜਿਹੜੇ ਤੁਸੀਂ ਆਪਣੇ ਪ੍ਰੈਜ਼ੈਂਟ ਮੂਮੈਂਟ 'ਚ ਜੁੜ ਜਾਣਾ। ਤਾਂ ਇੱਕ ਜਿਹੜੀ ਮੈਂ ਤੁਹਾਨੂੰ ਪਹਿਲਾਂ ਸੈਂਸਿਸ ਵਾਲੀ ਟੈਕਨੀਕ ਦੱਸੀ ਆ ਤੇ ਦੂਜੀ ਹੁਣ ਸਾਹ ਵਾਲੀ। ਜੇ ਤੁਸੀਂ ਇਹ ਦੋਨੇ ਟੈਕਨੀਕ ਯੂਜ਼ ਕਰਨੀਆਂ ਸ਼ੁਰੂ ਕਰਤੀਆਂ ਤਾਂ ਤੁਸੀਂ ਦੇਖਿਓ ਤੁਹਾਨੂੰ ਕਿਵੇਂ ਬਹੁਤ ਫਰਕ ਮਹਿਸੂਸ ਹੋਊਗਾ। ਇਹ ਇੱਕਦਮ ਜਿਹੜੀ 5 ਸੈਂਸਿਸ ਵਾਲੀ ਆ, ਉਹ ਇੱਕਦਮ ਨਹੀਂ ਮਤਲਬ ਤੁਸੀਂ ਸਕਿੱਲ ਕਰ ਸਕਦੇ ਵੀ ਤੁਹਾਨੂੰ ਆ ਗਈ ਇੱਕਦਮ ਹੀ ਆ, ਥੋੜ੍ਹੀ ਜਿਹੀ ਪ੍ਰੈਕਟਿਸ ਕਰਨੀ ਪਊਗੀ ਉਹਦੇ ਵਾਸਤੇ ਤੁਹਾਨੂੰ। ਹਰ ਇੱਕ ਚੀਜ਼ ਪ੍ਰੈਕਟਿਸ ਮੰਗਦੀ ਹੈ, ਪਰ ਹੋ ਜਾਊਗੀ ਜੇ ਤੁਸੀਂ ਕੋਸ਼ਿਸ਼ ਕਰੋਗੇ, ਜੇ ਤੁਸੀਂ ਕਰਨਾ ਚਾਹੋਗੇ, ਜੇ ਕਰਨਾ ਚਾਹੁੰਦੇ ਹੋ। ਜੇ ਤੁਹਾਡਾ ਮਾਈਂਡ ਤੁਸੀਂ ਆਪਣੇ ਸਿਗਨਲ ਦੇਣੇ ਸ਼ੁਰੂ ਕਰਤੇ ਪੋਜ਼ੀਟਿਵ ਵੀ ਹਾਂ ਮੈਂ ਠੀਕ ਹੋਣਾ, ਮੈਂ ਨਿਕਲਣਾ ਇਹਦੇ ਵਿੱਚੋਂ, ਮੈਂ ਪੈਨਿਕ ਅਟੈਕ ਨੂੰ ਠੀਕ ਕਰਨਾ, ਤਾਂ ਜ਼ਰੂਰ ਸਫਲ ਹੋ ਜਾਓਗੇ। ਤੇ ਇਹ ਸੀਗੀਆਂ ਇਹਦੀਆਂ ਬੇਸਿਕ ਜਿਹੜੀਆਂ ਪੈਨਿਕ ਅਟੈਕ ਜੇ ਤੁਹਾਨੂੰ ਆਉਂਦਾ ਉਹਨੂੰ ਇੰਸਟੈਂਟ ਠੀਕ ਕਿਵੇਂ ਕਰਨਾ, ਉਹਦੀ ਐਕਸਰਸਾਈਜ਼। ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ, ਤੁਸੀਂ ਕਮੈਂਟ ਕਰਕੇ ਦੱਸਿਓ ਜੇ ਚਾਹੁੰਦੇ ਹੋ, ਮੈਂ ਬਣਾਉਂਗਾ ਉਹਦੇ ਤੇ ਵੀ, ਜਿਹੜੀਆਂ ਪਾਸਟ ਜਿਹੜੇ ਮੈਮਰੀਜ਼ ਨੇ, ਜਿਹੜੀਆਂ ਪੇਨਫੁਲ ਮੈਮਰੀਜ਼ ਨੇ, ਉਹਨਾਂ ਨੂੰ ਆਪਣੇ ਜਿਹੜੇ ਸਬਕੌਂਸ਼ੀਅਸ ਮਾਈਂਡ ਚੋਂ ਬਾਹਰ ਕਿਵੇਂ ਕੱਢ ਕੇ ਸੁੱਟਣਾ, ਕਿਉਂਕਿ ਅਸਲੀ ਰੂਟ ਕਾਜ਼ ਉਹ ਨੇ। ਜਦ ਤੱਕ ਉਹ ਨਹੀਂ ਤੁਹਾਡੇ ਮਾਈਂਡ ਚੋਂ ਨਿਕਲਦੀਆਂ, ਤੁਸੀਂ ਜੜ੍ਹ ਨਹੀਂ ਮਤਲਬ ਉਹਦੀ ਠੀਕ ਕਰ ਸਕਦੇ ਜਿਹੜੇ ਪੈਨਿਕ ਅਟੈਕ ਦੀ ਆ। ਕਿਉਂਕਿ ਜੇ ਆਪਾਂ ਕੋਈ ਦਰਖਤ ਆ, ਉਹਦੇ ਪੱਤੇ ਸੜ ਗਏ, ਪੀਲੇ ਹੋ ਗਏ, ਆਪਾਂ ਉਹਦੇ ਪੱਤੇ ਪੱਤੇ ਕੱਟਤੇ, ਦਰਖਤ ਰਹਿ ਗਿਆ, ਜਿਹੜੀ ਬਿਮਾਰੀ ਆ ਉਹਦੀ ਜੜ੍ਹਾਂ ਦੇ ਵਿੱਚ ਆ। ਜੇ ਆਪਾਂ ਪਾਣੀ ਪਾਇਆ, ਦਰਖਤ ਦੇ ਪੱਤੇ ਫੇਰ ਉਸ ਤਰ੍ਹਾਂ ਹੀ ਪੀਲੇ ਆਉਣੇ ਸ਼ੁਰੂ ਹੋ ਜਾਣੇ ਨੇ, ਕੋਈ ਉਹਨੂੰ ਟ੍ਰਿਗਰ ਜਦੋਂ ਮਿਲਦਾ।
ਟ੍ਰਿਗਰ ਇਹਦੇ ਕਈ, ਜਿਵੇਂ ਹੁਣ ਕਿਸੇ ਨੂੰ ਫੋਬੀਆ, ਲਿਫਟ 'ਚ ਜਾਣ ਤੋਂ ਡਰ ਲੱਗਦਾ, ਉਹ ਵੀ ਪੈਨਿਕ ਅਟੈਕ ਕਈ ਵਾਰੀ ਕ੍ਰੀਏਟ ਕਰਦਾ। ਇਸ ਤਰ੍ਹਾਂ ਉਹ ਮਾਈਂਡ 'ਚੋਂ ਪੇਸ਼ੈਂਟ ਦੇ ਫਿਰ ਕੱਢਣੇ ਪੈਂਦੇ ਨੇ। ਤੁਸੀਂ ਇਹ ਟੈਕਨੀਕ ਜਿਹੜੀ ਵਰਤਣੀ ਸ਼ੁਰੂ ਕਰੋ, ਤੁਹਾਨੂੰ ਜਿਹੜੇ ਸਿੰਪਟਮ, ਜਿਹੜੇ ਪੈਨਿਕ ਅਟੈਕ ਆਉਂਦੇ ਆ ਇੱਕਦਮ, ਉਹ ਤੋਂ ਬਿਲਕੁਲ ਨਿਜਾਤ ਮਿਲ ਜੂਗੀ ਤੁਹਾਨੂੰ ਬਹੁਤ ਜਲਦੀ। ਤੁਸੀਂ ਬਹੁਤ ਰਾਹਤ ਮਹਿਸੂਸ ਕਰੋਗੇ। ਤੁਹਾਨੂੰ ਜਿਹੜੀ anxiety, ਜਿਹੜੀ ਚਿੰਤਾ, ਤੁਸੀਂ ਮਤਲਬ ਖਤਮ ਹੋ ਜੂਗੀ ਤੁਹਾਡੀ ਲਾਈਫ ਦੇ ਵਿੱਚੋਂ। ਤੇ ਜੇ ਪਰਮਾਨੈਂਟਲੀ ਉਹਨੂੰ ਖਤਮ ਕਰਨਾ ਤਾਂ ਤੁਹਾਨੂੰ ਉਹ ਟੈਕਨੀਕ ਜਿਹੜੀ ਮੈਂ ਤੁਹਾਨੂੰ ਦੱਸੂੰਗਾ ਫਿਰ ਅਗਲੀ ਵੀਡੀਓ ਦੇ ਵਿੱਚ। ਤੇ ਨਾਲ ਜੇ ਉਸ ਤੋਂ ਵੀ ਜ਼ਿਆਦਾ ਬਹੁਤ ਡੀਪ ਆ, ਫਿਰ ਤੁਹਾਨੂੰ ਮੈਡੀਸਨ ਦੀ ਜਾਂ ਤੁਹਾਨੂੰ ਜਿਹੜੀ ਸਾਈਕੋਲੋਜਿਸਟ ਦੀ ਜਾਂ ਡਾਕਟਰ ਦੀ ਹੈਲਪ ਫਿਰ ਲੈਣੀ ਪੈਣੀ ਆ। ਤਾਂ ਇਹ ਸੀ ਸਾਰੀ ਵੀਡੀਓ, ਪੈਨਿਕ ਅਟੈਕ ਕੀ ਹੁੰਦਾ, ਕੀ ਇਹਦੇ ਕਾਰਨ ਨੇ, ਕਿਵੇਂ ਆਪਾਂ ਇਹਦੇ ਤੋਂ ਨਿਜਾਤ ਪਾ ਸਕਦੇ ਹਾਂ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ। ਜੇ ਤੁਹਾਨੂੰ ਵੀ ਕੋਈ ਇਸ ਤਰ੍ਹਾਂ ਦਾ ਕੋਈ ਸਿੰਪਟਮ ਆਉਂਦੇ ਨੇ ਤਾਂ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਕਿਸ ਤਰ੍ਹਾਂ ਦੇ ਆਉਂਦੇ ਨੇ, ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤਾਂ ਕਿ ਕਿਸੇ ਜਿਹੜਾ ਲੋੜਵੰਦ ਆ, ਜੇ ਕੋਈ depression ਦੇ ਵਿੱਚ ਆ, anxiety ਦੇ ਵਿੱਚ ਆ ਕੋਈ, ਜਾਂ ਬਹੁਤ ਚਿੰਤਾ ਦੇ ਵਿੱਚ ਆ, ਤਾਂ ਕਿ ਉਹ ਉਸ ਤੋਂ ਮੁਕਤੀ ਪਾ ਸਕੇ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।